ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਅਸੀਂ ਸਾਹਿਬਜ਼ਾਦਾ ਫਤਿਹ ਸਿੰਘ ਯਾਦਗਾਰੀ ਵਿਰਾਸਤੀ ਜੰਗਲ ਦਿਖਾਉਣ ਜਾ ਰਹੇ ਹਾਂ, ਜਿਹੜਾ ਕਿ ਅਸੀਂ ਅਠਾਰਾਂ ਅੱਠ ਦੋ ਹਜ਼ਾਰ ਬਾਈ ਨੂੰ ਇਹ ਲਾਇਆ ਸੀਗਾ। ਇਹਨੂੰ ਲਗਭਗ ਢਾਈ ਕੁ ਸਾਲ ਹੋ ਗਏ। ਇਹ ਸਾਡੇ ਸਹਿਯੋਗੀ ਸੀਗੇ ਸੇਵਾ ਸੁਸਾਇਟੀ ਤੇ ਕੁਲਵਿੰਦਰ ਕੁੰਦਾ ਤੇ ਛੇਵੀਂ ਤੋਂ ਦਸਵੀਂ ਕਲਾਸ ਵਾਲਿਆਂ ਨੇ ਨਾ ਸਾਡੇ ਵਿੱਚ ਸਹਿਯੋਗ ਕਰਿਆ ਸੀਗਾ ਪੂਰਾ। ਇਹ ਤੁਹਾਨੂੰ ਅਸੀਂ ਦਿਖਾਉਂਦੇ ਆ ਸਾਡਾ ਜਿਹੜਾ ਢਾਈ ਸਾਲ ਦਾ ਜੰਗਲ ਆ। ਹੁਣ ਦੇਖੋ, ਇਹਨੂੰ ਪਾਣੀ ਦੀ ਵੀ ਨਹੀਂ ਲੋੜ ਹੈਗੀ ਤੇ ਇਹਦੇ ਵਿੱਚ ਦੇਖੋ ਜੀ ਕਈ ਤਰ੍ਹਾਂ ਦੇ ਅੱਡੋ ਅੱਡ ਜਿਹੜੇ ਹੈਗੇ ਤੁਹਾਨੂੰ ਦਿਖਾ ਦਿੰਦੇ ਆ ਵੀ ਘੱਟੋ ਘੱਟ ਪੰਜਾਹ ਤੋਂ ਉੱਤੇ ਇਹਦੇ ਵਿੱਚ ਜਿਹੜੇ ਸਾਡੇ ਵਿਰਾਸਤੀ ਉਹ ਲਾਏ ਹੋਏ ਨੇ। ਆਹ ਦੇਖੋ ਸਾਰੇ, ਤੁਹਾਨੂੰ ਇਹਨਾਂ ਦੇ ਇਕੱਲੇ ਇਕੱਲੇ ਫਿਰ ਬਾਅਦ ਦੇ ਵਿੱਚ ਨਾ ਇਹਦੀ ਲਹਿਦਾ ਵੀਡੀਓ ਬਣਾਵਾਂਗੇ, ਕਿਹੜਾ ਦਰਖਤ ਕਿੱਥੇ ਆ ਤੇ ਕਿਹੜਾ ਕਿੱਥੇ ਆ। ਇਹ ਪੰਜਾਹ ਸੱਠ ਤਰ੍ਹਾਂ ਦੇ ਇਹਦੇ ਵਿੱਚ ਲਾਏ ਹੋਏ ਨੇ ਵਿਰਾਸਤੀ ਜੰਗਲ ਦੇ ਵਿੱਚ। ਆਹ ਤੁਹਾਨੂੰ ਅਸੀਂ ਦਿਖਾਉਂਦੇ ਆ ਅਸੀਂ ਵੀ ਜਿਹੜਾ ਸਾਡਾ ਵਿਰਾਸਤੀ ਜੰਗਲ ਆ। ਹੁਣ ਜਿਹਨੂੰ ਢਾਈ ਕੁ ਸਾਲ ਆਪਾਂ ਪਾਲ ਦਈਏ ਤਾਂ ਉਹਦੇ ਵਿੱਚ ਪਾਣੀ ਦੀ ਵੀ ਨਹੀਂ ਲੋੜ ਰਹਿੰਦੀ ਹੈਗੀ। ਅਸੀਂ ਜਿਹੜੇ ਸਾਡੇ ਬੱਚੇ ਨੇ, ਸਾਡੀ ਸੋਸਾਇਟੀ ਆ, ਇਕੱਲੇ ਫੋਟੋਆਂ ਖਿਚਾਉਣ 'ਚ ਉਹ ਨਹੀਂ ਰੱਖਦੀ ਹੈਗੀ, ਅਸੀਂ ਉਹਨੂੰ ਪਾਲ ਪਾਲਦੇ ਵੀ ਆ। ਦੇਖੋ ਕਿੰਨਾ ਸੋਹਣਾ ਆਲੇ ਦੁਆਲੇ ਤੁਹਾਨੂੰ ਪੂਰੀ ਤਰ੍ਹਾਂ ਨਾਲ ਦਿਖਾਉਣੇ ਆ। ਸਾਡੇ ਬੱਚੇ ਵੀ ਨਾਲ ਇਹਨਾਂ ਦੇ ਬਹੁਤ ਸਹਿਯੋਗ ਕਰਿਆ। ਇਹ ਘੱਟੋ ਘੱਟ ਅਸੀਂ ਇੱਕ ਦੋ ਸਾਲ ਦਾ ਹੋਇਆ ਹੋਇਆ ਜੰਗਲ, ਇੱਕ ਇਹ ਤੋਂ ਪਹਿਲਾਂ ਛੇ ਸਾਲ ਹੋ ਗਏ ਉਹ ਲਾਇਆ ਸੀਗਾ। ਤਿੰਨ ਤਿੰਨ ਵਾਰੀ ਅਸੀਂ ਇਹਦੇ ਵਿੱਚ ਵਿਰਾਸਤੀ ਜੰਗਲ ਨੇ ਜਿਹੜੇ ਲਾ, ਲਾ ਚੁੱਕੇ ਆ ਸਕੂਲ ਦੇ ਵਿੱਚ। ਸਾਰੇ ਤਰ੍ਹਾਂ ਦੇ ਦਰਖਤ ਨੇ, ਉਹਨੂੰ ਫੇਰ ਲਹਿਦਾ ਬਣਾਵਾਂਗੇ, ਕੱਲੇ ਕੱਲੇ ਦੀ ਤੁਹਾਨੂੰ ਅਸੀਂ ਡਿਟੇਲ ਆ ਜਿਹੜੀ ਉਹ ਦੱਸ ਦਾਂਗੇ। ਆਹ ਤੁਹਾਨੂੰ ਦੱਸਦੇ, ਇਹਦੇ ਵਿੱਚ ਸਾਰੇ ਤਰ੍ਹਾਂ ਦੇ ਵਿੱਚੋਂ ਵਿੱਚ ਹੀ ਲਾਏ ਹੋਏ ਨੇ ਸਾਡੇ। ਇਹਨੂੰ ਹੁਣ ਨਾ ਤਾਂ ਦੇਖੋ, ਨਾ ਤਾਂ ਇਹਨੂੰ ਹੁਣ ਜਦੋਂ ਢਾਈ ਤਿੰਨ ਸਾਲ ਦਾ ਹੁੰਦਾ, ਬਹੁਤੇ ਪਾਣੀ ਦੀ ਵੀ ਲੋੜ ਪੈਂਦੀ। ਥੱਲੇ ਇਹਦੇ ਘਾਹ ਫੂਸ ਦੇਖੋ ਰਹਿ ਜਾਂਦਾ ਤੇ ਉੱਕਣੀ ਉਹਦੇ ਵਿੱਚ ਹੋ ਜਾਂਦੇ ਨੇ। ਆਪਾਂ ਢਾਈ ਦੋ ਢਾਈ ਸਾਲ ਪਾਲਣ ਦੀ ਲੋੜ ਆ, ਬਾਅਦ ਦੇ ਵਿੱਚ ਪਾਣੀ ਦੀ ਕੋਈ ਇਹਨਾਂ ਨੂੰ ਲੋੜ ਨਹੀਂ ਪੈਂਦੀ ਹੈਗੀ। ਇਹ ਵੱਧੋ ਵੱਧ ਸਾਡੇ ਸਕੂਲ ਦੇ ਵਿੱਚ ਅਸੀਂ ਲਾਏ ਹੋਏ ਨੇ ਤੇ ਅਸੀਂ ਹੋਰਾਂ ਸਕੂਲਾਂ ਨੂੰ ਵੀ ਕਹਾਂਗੇ। ਆਹ ਦੇਖੋ ਕੇਲਾ, ਇਹਦਾ ਦਰਖਤ ਦੇਖੋ ਕਿੰਨਾ ਸੋਹਣਾ, ਦੇਖੋ ਕਿੰਨੇ ਨੂੰ ਲੱਗਦੇ ਵੀ ਨੇ। ਅਸੀਂ ਬਾਅਦ ਦੇ ਵਿੱਚ ਕੱਲੇ ਕੱਲੇ ਦਰਖਤ ਦੀ ਫੇਰ ਜਿਹੜੀ ਹੈਗੀ ਆ ਉਹ ਡਿਟੇਲ ਵੀ ਪਾ ਦਾਂਗੇ। ਅਸੀਂ ਹੋਰਾਂ ਨੂੰ ਵੀ ਕਹਿੰਦੇ ਆ ਵੀ ਵੱਧੋ ਵੱਧ ਦਰਖਤ ਲਾਓ, ਚਾਹੇ ਸਕੂਲ ਹੋਵੇ, ਚਾਹੇ ਉਹ ਖੇਤ ਹੋਣ, ਜਿੱਥੇ ਖਾਲੀ ਜਗ੍ਹਾ ਉੱਥੇ ਲਾਓ, ਤਾਂ ਕਿ ਆਪਾਂ ਜੇ ਕਿਸੇ ਨੇ ਸਾਤੋਂ ਵੀ ਸਲਾਹ ਲੈਣੀ ਆ ਤਾਂ ਅਸੀਂ ਵੀ ਦਵਾਂਗੇ, ਦਰਖਤ ਕਿਸੇ ਨੂੰ ਚਾਹੀਦੇ ਆ ਉਹ ਵੀ ਦਵਾਂਗੇ। ਧੰਨਵਾਦ ਜੀ।